ਕਬਿ ਕਬ ਉਹ ਬੁਦੀਤਾਂ ਪਾਜੇਸ ਤੰਗਣਾ ਉਹ ਇਲੈਕਸ਼ਨ ਹੋਈ ਪਿਛਲੇ ਦਿਨੀ ਤਦਨਤਾਰ ਦੇ ਵਿੱਚ ਇਲੈਕਸ਼ਨ ਹੋਈ ਆ ਉਹਦੇ ਬਾਅਦੇ ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੋਈ ਚੀਜ਼ਾਂ ਵਾਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਪਰ ਇਹ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ ਬਾਈ ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਮਿਤ ਸਿੰਘ ਸੰਧੂ ਤਰੀਬ 12 ਹਜ਼ਾਰ VOTES ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਆ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਹੋਰ ਕੋ ਪੂਰਾ ਗਲੀਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸਰਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲ ਸੁਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਲੱਛਣ ਹੈ ਇਹ ਨੇ ਜਿਹੜੀ ਨੈਕਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਆ ਪੂਰੇ ਪੰਜਾਬ ਦੇ ਵਿੱਚੋਂ ਉਹ 10 ਹਲਕੇ ਨੂੰ ਸਖਬੀਦ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋ ਕਾਲੀ ਹੋਵੇ। ਉਹ ਜਿਹੜਾ ਉਮੀਦਵਾਰ ਉਹਨਾਂ ਨੇ ਲਖਸ਼ੇ ਚ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜੋ ਉਹ ਵੀ ਤੰਤਾ ਜ਼ਿਲ੍ਹੇ ਦੇ ਨਿਸੀਗੇ ਉਹ ਵੀ ਮਜੀਠੇ ਹਲਕੇ ਚ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲੈ ਆ ਕੇ ਮੈਦਾਨ ਚ ਤਾੜਿਆ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਪਾ ਦਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜਸਤੰਗ ਨਾਲ ਇਲੈਕਸ਼ਨ ਹੋਈ ਮੈਂ ਉਹ ਸਿਲੈਕਸ਼ਨ ਦੇ ਵਿੱਚ ਸੀਗਾ ਜਸਤੰਗ ਨਾਲ ਗੈਂਗਸਟਰਵਾਦੀ ਵੱਕ ਤੋਂ ਕੀਤੀ ਸੁਖਬੀਰ ਨੇ ਜਸਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ ਇਸ ਤੰਗ ਦੇ ਨਾਲ ਫੋਨ ਕਰਾ ਕਰਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਨ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਰ ਸਿੰਘ ਸੰਦੂ ਨੂੰ ਵੀ ਤਬਕੀਦ ਹੋਈ ਗਈ ਉਹ ਐਫ ਆਈ ਆਰ ਵੀ ਬੱਝਾ ਐਫ ਆਈ ਆਰ ਪੱਤਿਆ ਦੰਦ ਹੋਇਆ ਨਹੀਂ ਕਹਿਣਾ ਤੁਮਨਾ ਕਿ ਇੱਕ ਬੜਾ ਸੀਰੀਅਸ ਪੰਜਾਬ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਐਟ ਅ ਗੈਂਗਸਟਰ ਦੇ ਪਰਵਾਹ ਨੂੰ ਕਾਂਦੀਦਲ ਨੇ ਇੱਕ ਦਵਾਕੇ ਗੈਂਗਸਟਰ ਬਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਂਦੀਆਂ ਹੀ ਜਾਂਦਾ ਸੀਗਾ ਜਿਹੜਾ ਬਲੱਡ ਮਾਫੀਆ ਗੈਂਗਸਟਰ ਬਾਦ ਇਹ ਵੀ ਲੱਗਿਆ ਪਹਿਲੇ 10 ਸਾਲ ਜਿਹੜਾ ਨਾ ਵੀ ਸਤਾਛੀ ਦੀ ਉਹਦਾ ਜਿਹਨਾਂ ਨੇ ਪ੍ਰਤੱਖ ਸਿਕਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ ਉਹਦਾ ਇਹ ਫਿਰਤ ਜੜੀ ਹੈ ਇਹ ਪੰਜਾਬ ਦੇ ਵਿੱਚ ਸਖ਼ਬੀਰ ਪਾਉਣੀ ਚਾਹੁੰਦਾ ਅਸੀਂ ਇਹ ਫਿਰਤ ਨਹੀਂ ਪੈਂਦਾਂਗੇ ਮੈਂ ਆਵਾਦੂ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਰਤਾਰਾ ਹੋਇਆ ਉੱਥੇ ਲੈਕਚਰ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਜਿਆ ਗਿਆ ਜਿਸ دہشت ਦੇ ਆਗਰੇ ਦੇ ਸਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਹਿਬ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ ਸਤਾਇਦ ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਫੌਲਟਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੋਈ ਖੋਰ ਕੀਤਾ ਜਾਵੇ ਤਰਨਤਾਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦੇਸ ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿੰਨਾ ਜਿੰਨਾ ਲੋਕਾਂ ਨੂੰ ਫੋਨ ਕਰ ਕਰਕੇ ਡਰਾਤ ਡਰਾਤ ਮਗਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਮੀ ਚਾਹੀਦੀ ਆ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਇਹ ਜਿਹੜੇ ਬੰਦੇ ਗੈਰਕਾਨੂੰਨ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਹਾਈ ਬਣਾਉਣਾ ਚਾਹੁੰਦੇ ਆ ਕੋਈ ਨਹੀਂ ਸਦਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ। ਤਾਂ ਸਤਵੀਰ ਜਿਸੜਾ ਪੰਜਾਬ ਦੀ ਪਾਲਟੈਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਤੇ ਬੜਾ ਇੱਕ ਘਾਤਕ ਅਵਸਥਾ ਇਸ ਸਵਸਥੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮੱਦੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕਦੇ ਉੱਥੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਮੰਗਿਆ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜਾਈਲਾ ਨੇ ਸਖਬੀਰ ਦਾ ਡਰ ਮੰਨਿਆ ਨਹੀਂ ਪਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਨੀਤ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਆਈ ਇਹ ਡਾਗ ਵਾਲੀ ਪੋਲਟਿਕਸ ਨਹੀਂ ਕਰਦੇ ਸਾਇਦ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ ਸੰਧੂ ਸਿੰਘ ਚੱਬੜਾ ਉਹ ਪੁਰੂ ਗੋਬਿੰਦ ਸਿੰਘ ਦੇ ਕੇ ਗਏ ਸਿੰਘ ਦਾ ਮਤਲਬ ਹੈ ਸ਼ੋਰ ਉਹ ਅਸੀਂ ਕਿਹ ਕੋ ਨਾ ਡਰਦੇ ਹਾਂ ਨਾ ਕਿਸੇ ਨੂੰ ਡਰਾਉਂਦੇ ਤਾਂ ਹੀ ਲੋਕ ਉਸ ਦਾਦੂ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਪਾਈਆਂ ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਨ੍ਹਾਂ ਦਾ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਨੂੰ ਇੱਕ ਕਦੀਸਾ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥ ਖੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਦਾਂ ਨੂੰ ਲੈ ਗਏ ਸਭ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੰਨਾ ਨੇ ਜਾੜਦਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਸੀ ਡਰਗ ਮਾਫੀਆ ਇਹ ਲੈ ਕੇ ਬਹੁਤ ਗੱਲਾਂ ਕਰਦੇ ਸੀਗੇ ਸਾਰੇ ਪੰਜਾਬ ਨੂੰ ਪਤਾ ਉਹ ਤਾਂ ਸਿੱਧੀ ਓਪਨ ਸਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹੇ ਕਿ ਨਹੀਂ ਗਿਆ ਕਿਸੇ ਦੇ ਪਾਰਕ ਉਹ ਦੱਸੇ ਲੋਕਾਂ ਨੂੰ ਕੇ ਰਗੈਂਸਟ ਦੀ ਰਿਟਨ ਆਦੀ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥ ਗਿਆ ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀ ਦਲ ਬਹਿ ਜਾਂਦਾ ਸੀਗਾ ਬਾਜੇ ਦੀ ਧਰਤੀ ਦੇ ਉੱਤੇ ਸਭ ਆਹੀ ਕਾਲੀ ਦਲ ਜਿਹਦੇ ਚ ਕਦੀ ਜੈਹਦਾ ਦੁੱਦਮ ਸਿੰਘ ਨਾਗੋਕੇ ਜੈਹਦਾ ਮੋਹਨ ਸਿੰਘ ਤੜ ਜੈਹਦਾ ਪ੍ਰੇਮ ਸਿੰਘ ਲਾਲਪੁਰਾ ਜੇ ਤਾਂ ਜਾਗਦ ਸੰਸੇਖਵਾ ਜੇ ਤਾਂ ਮਿਰਜ ਸੁਗਬੋ ਕੇ ਕਿਤੇ ਕਿਤੇ ਵੱਡੇ ਕਾਲੀ ਹੋਏ ਕਿਤੇ ਕਿਤੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉਤੇ ਤੁਸੀਂ ਅੱਜ ਕੀ ਲੈਣ ਦਾ ਗੱਲ ਬਗਵਾ ਲੱਗਿਓ ਗਾ ਸਾਨੂੰ ਕਿਹੜੇ ਰਾਹ ਲੱਗਿਓ ਪਾਗ ਨਹੀਂ ਪਾਗ ਸਿੰਘਾ ਸਰ ਅਸੀਂ ਸਿੱਖਾਂ ਦੇ ਬੱਚੇ ਪੰਜਾਬੀ ਹਾਂ ਅਸੀਂ ਬਿਲਕੁਲ ਨਹੀਂ ਡਰਨ ਵਾਲੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਸਵਾਏ ਨਹੀਂ ਪੈ ਦਵਾਂਗੇ ਇੱਥੇ ਕਰਕੇ ਮੈਂ ਮੰਨ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਦੰਗਿਲਣਾ ਚਾਹੀਦਾ ਕਿ ਇਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਸਾਡੀ ਸਿਆਸਤ ਦੇ ਵਿੱਚ ਪੂਰਤ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕੱਲੀ ਦਾ ਲਲ ਕਿੱਦਾਂ ਦੇ ਲੋਕ ਦੇ ਹੰਦੇ ਸ਼ਬੀਰ ਨੇ ਮੈਂ ਤਾਂ ਕੱਲੀ ਇਹਨੂੰ ਖਾਉਂਗਾ ਤੇ ਯਾਰ ਤੁਸੀਂ ਆਪ ਸੋਚੋ ਜਿਹਦਾ ਮੋਹ ਸਕਦੀ ਤਾਕਤ ਸੀਗੀ ਜਦੋਂ ਹਲਕਾ ਜੈਜਤ ਪ੍ਰਿੰਸ ਸਿੰਘ ਲਾਗੁਰੇ ਦੀ ਤਕਰੀ ਸੀਗੀ ਜੈਜਤ ਗੁੰਦਮ ਸਿੰਘ ਨਾ ਨਾ ਕੋਗੇ ਉੱਤੇ ਸੀਗਾ ਜੈਜਤ ਮਿਰਜ ਸਿੰਘ ਉੱਪਰੋ ਕੇ ਕਹਿੰਦੇ ਕਿਹੜਾ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਹਨਾਂ ਨੂੰ ਟਿਕਟ ਦੇ ਦੋ ਤੁਹਾਨੂੰ ਟਿਕਟ ਕਹਿੰਦੇ ਕੀ ਆ ਕਹਿੰਦੇ ਜੀ ਬੜਾਵਾ ਵੱਧ ਗਿਆ 27 ਹਾਲ ਵਧਾਂਗੇ ਉਹ ਭਲੋ ਮਾਨਸੋ ਤੁਹਾਨੂੰ ਦੇ ਤਰਜ਼ਾਰ ਦੇ ਵਿੱਚੋਂ ਬੰਦਾ ਵੀ ਲੱਭ ਟਿਕਟ ਦੇਣ ਵਾਲਾ ਸਾਡੀ ਤਰਜ਼ਾਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਕੁਈ ਮਜੀਠੇ ਦੇ ਭੰਗਾਵੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਤ ਤਾਵੇ ਇੱਕ ਗੱਲ ਸਰ ਦੇ ਜ਼ਿੰਮੇਵਾਰ ਨੂੰ ਕਿ ਮੈਂ ਇਹ ਤੁਹਾਡੇ ਦਾਹੀ ਮੱਲ ਜੜੀ ਮੰਨ ਕ ਨਹੀਂ ਚਾਹੁੰਦਾ ਕਿ ਦੁਬਾਰਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਵਿਦਵਾਨ ਨੂੰ ਅਮਿਤ ਸਿੰਘ ਸੰਧੂ ਨੂੰ ਸਿੱਧੀ ਗਾਲ ਕੱਢ ਕੇ ਸੱਟ ਕਰਦੇ ਆ ਕਿ ਤੁਸੀਂ ਸਮਝੋਗੇ ਕਿੰਨੀ ਨਾਜ਼ੁਕ ਸਥਿਤੀ ਆ ਹੋਰ ਬੰਦੇ ਸੁਖਮੀਰ ਦਸਰ ਖਬਰ ਬੰਦੇ ਸੀਗੇ ਸਖਬੀਰ ਜਵਾਬ ਦੇ ਪੰਜਾਬ ਚ ਕੋ ਗੰਗਸਤਾ ਦੀ ਪਾਰਟੀ ਦਾ ਪ੍ਰਧਾਨ ਆ ਕੇ ਅੱਜ ਥੋੜਾ ਬੋਧਾ ਬੱਧਿਆ ਕਾਲੀਦਲ ਦਾ ਲੋਦਾ ਪ੍ਰਧਾਨ ਹੈ ਕਿਦਾ ਪ੍ਰਧਾਨ ਆ ਏਦਾਂ ਦੇ ਤੋਂ ਕੱਲ ਟਿਕਟਾਂ ਦੇਣੀਆਂ ਕਿਉਂ ਨਹੀਂ ਉੱਥੇ ਕਾਲੀਦਲ ਦਾ ਕੋ ਬੰਦਾ ਲੱਭਾ ਜੀ ਕਿਉਂ ਨਹੀਂ ਉੱਥੇ ਬੰਦਾ ਵੀ ਆ ਉਦਾਂ ਕਹਿੰਦੇ ਸਾਡਾ ਪੰਥ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤੁਮ ਸੋ ਮੈਂ ਸਰਕਾਰ ਤੋਂ ਮੰਗ ਕਰਨ ਵਾਸਤੇ ਤੁਹਾਡੇ ਨਾਲ ਪੂਰੀ ਦੁਨੀਆ ਨੂੰ ਕਹਣਾ ਚਾਹੁੰਦਾ ਕਿ ਸਾਰੇ ਇਹਨਾਂ ਦੀਆਂ ਗੱਲਾਂ ਚਨਾਇਓ ਅਲੀਆਦ ਤੋਂ ਦੇ ਉੱਤੇ ਵਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਆਮ ਆਦਮੀ ਪਾਰਟੀ ਦਾ ਮੀਰ ਜਿੱਤੇ ਪਿਛਕੇ ਤੁਹਾਨੂੰ ਇੰਨਾ ਦਿਨ ਕਿੰਨੇ ਦਿਨ ਜੜ ਗਿਆ ਹੁਣ ਇਹ ਪਤਾ ਕਿਹੜੇ ਕਿਹ ਚਾਈ ਜਵੇ ਅਸਲ ਵਿੱਚ ਚਾਹਤ ਵਿੱਚ ਜਿਉਣਾ ਚਾਹਤ ਲੋਕ ਇਹਨਾਂ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਪ੍ਰਜੈਕਟ ਸਦੀ ਪਾਰਟੀ ਹੈ ਕਿ ਦੂਜੀ ਪਾਰਟੀ ਦੇ ਸੁਤੰਤਰ ਪਾਰਟੀ ਪਿਛਲੇ ਦਿਨੀ ਤਦੰਤਾਰ ਦੇ ਵਿੱਚ ਇਲੈਕਸ਼ਨ ਹੋਈ ਹੈ ਉਹਦੇ ਬਾਅਦ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ। ਪਰ ਇਹ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ। 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ ਬਾਈ ਇਲੈਕਸ਼ਨ ਦੀ। ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਰਵੀ ਸਿੰਘ ਸੰਧੂ ਕਰੀਬ ਬਲਹ ਯਾਰ ਵੋਟਾਂ ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਆ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਹੁਣ ਕੋ ਪੂਰਾ ਅਕਾਲੀ ਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲੋ ਸੁਪਨੇ ਜਿਹੜੇ ਦਿਖਾ ਰਿਹਾ ਹੈ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਲੈਕਸ਼ਨ ਹੈ ਇਹ ਮੈਂ ਜਿਹੜੀ ਨੈਕਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ। ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ। ਉਹ 10 ਹਲਕੇ ਨੂੰ ਸੁਖਬੀਰ ਹੋਣੀ ਪੁਚਾਰ ਦੇ ਸੀਗੇ ਕਿ ਪੰਥਕ ਹਲਕਾ। ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ। ਉਹ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਤੇ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਿਕਾਰਯੋਗ ਉਹ ਵੀ ਤੰਤਾ ਦਿਲੇ ਦੇ ਨਿਸਕੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲੈ ਆ ਕੇ ਮੈਦਾਨ ਚ ਤਾਰਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਵਿੱਚ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਤਾਰਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜਿਸ ਤੰਗ ਨਾਲ ਇਲੈਕਸ਼ਨ ਹੋਈ ਬਾਹ ਉਹ ਸਿਲੈਕਸ਼ਨ ਦੇ ਵਿੱਚ ਸੀਗਾ ਜਿਸ ਤੰਗ ਨਾਲ ਗੈਂਗਸਟਰਵਾਦੀ ਵੱਤੋਂ ਕੀਤੀ ਸਖਬੀਰ ਨੇ ਜਿਸ ਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਦਹਿਸ਼ਤ ਫਲਾਈ ਗਈ ਜਿਸ ਤੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹ ਦਿੱਤੋਂ ਤੱਕ ਕਿ ਸਾਡੇ ਉਮੀਦਵਾਰ ਤਦਾਰਮੀ ਸਿੰਘ ਸੰਦੂ ਨੂੰ ਵੀ ਤਬਕੀ ਦਵਾਈ ਗਈ। ਉਹ ਐਫ ਆਈ ਆਰ ਵੀ ਦਰਜ ਹੈ, ਐਫ ਆਈ ਆਰ ਪੱਤਿਆ ਦਰਜ ਹੋਇਆ। ਮੈਂ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੁਆਇੰਟ ਇਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਟ ਗੈਸਟਰ ਦੇ ਬਲਾਉ ਨੂੰ ਕਾਲੀਦਾਲ ਨੇ ਟਿੰਗ ਦਵਾ ਕੇ ਗੈਸਟਰਵਾਜ ਜਿਹੜਾ ਪੰਜਾਬ ਦੇ ਵਿੱਚ ਥੋੜਾ ਕੰਦੀਆਂ ਹੀ ਲੈਂਦਾ ਸੀਗਾ। ਜਿਹਦਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਇਲਾਕੇ ਇਕ ਦਿਨ ਬਾਸਾਲ ਜੁਰਮਾਂ ਦੀ ਸ਼ਕਾਹ ਚੀਦੀ। ਪਰ ਜਦੋਂ ਨੇ ਪਤਾ ਸਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਹੋ। ਉਹਦਾ ਇਹ ਪਿੱਛਾ ਜਾਰੀ ਹੈ। ਇਹ ਪੰਜਾਬ ਦੇ ਵਿੱਚ ਸਖਬੀਰ ਪਾਉਣੀ ਚਾਹੁੰਦਾ। ਅਸੀਂ ਇਹ ਪਿੱਛਾ ਨਹੀਂ ਪੈਂਦਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਤਾਰਾ ਹੋਇਆ ਉੱਥੇ ਲੈਕਚਰ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ دہشت ਦੇ ਆਧਾਰ ਤੇ ਸਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਖ ਸਾਹਿਬ ਦੀ ਦੂਜੇ ਨੰਬਰ ਤੇ ਆ ਗਈ ਜੀ ਅਸੀਂ ਤਾਂ ਵੇਖਿਓ ਸਤਾਜ ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੁਝ ਹੋਰ ਕੀਤਾ ਜਾਵੇ ਤਰਨਤਾਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਹੈ ਉਹ ਜਿਹੜੇ ਬੰਦੇ ਜਿੱਦਾਂ ਬਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਿਵਾਇ ਪਾਉਣਾ ਚਾਹੁੰਦੇ ਤੇ ਇਲਾਹੀ ਸਾਡੇ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਤਾਂ ਸ਼ਖਵੀਰ ਜੇ ਸਿਵਾਇ ਪੰਜਾਬ ਦੀ ਪਾਲਟਖ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਤੇ ਬੜਾ ਇੱਕ ਘਾਤਕ ਅਵਸਥਾ ਇਸ ਸਵਸਥੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸੂਕਾਦ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕੁਝ ਉੱਥੇ ਹੋਇਆ ਉਹ ਬੜਾ ਦੁੱਖਦਾਈ ਗਿਆ ਭਾਵੇਂ ਲੋਕਾਂ ਦੀ ਮੰਗਿਆ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜੈਲਾ ਨੇ ਸਖਬੀਰ ਦਾ ਡਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਨੀਸ਼ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਆਈਂ ਦਾਰਾ ਦੀ ਪਲਟਕ ਸ੍ਰੀ ਕਰਦੇ ਸਾਡੇ ਅਸੀਂ ਸਾਡੇ ਨਾਮ ਦੇ ਨਾਲ ਸਿੰਘ ਲੱਗਾ ਹੈ ਸੰਤ ਸਿੰਘ ਚੱਪੜ ਜਿਹੜਾ ਉਹ ਪੁਰੂ ਗੋਬਿੰਦ ਸਿੰਘ ਦੇ ਕੇ ਗਏ ਸਿੰਘ ਦਾ ਮਤਲਬ ਹੈ ਸ਼ੇਰ ਇਹ ਅਸਿੱਤ ਹੈ ਕੋਈ ਨਾ ਡਰਵੇ ਨਾ ਕਿਸੇ ਨੂੰ ਡਰਾਉਣੇ ਕਾਈ ਲੋਕ ਉਹ ਫਾਦੂ ਲੋਕਾਂ ਨੇ ਕਾਈ ਨਹੀਂ ਮੰਨਿਆ ਪਾਈ ਲੋਕਾਂ ਨੇ ਇੱਡੀ ਵੱਡੀ ਗਿੰਤੀ ਦੇ ਝੋਟਾ ਪਾਈਆਂ ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਕੁਝ ਨੋਕ ਬਣੇ ਜਿੰਨਾ ਪਹਿਲੇ ਦਿਨ ਤੋਂ ਇੰਨੇ ਦਾ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਕਦੀਸਾ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਖਾਉਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਦਾਂ ਨੂੰ ਲੈਵੇ ਸੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੰਨਾ ਨਹੀਂ ਜਾੜਦਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਲੈ ਕੇ ਆਏ ਬਾਕ ਗੱਲਾਂ ਕਰਦੇ ਸੀਗੇ ਸਾਰੇ ਪੰਜਾਬ ਨੂੰ ਪਤਾ ਉਹ ਤਾਂ ਸਿੱਧੀ ਓਪਨ ਸਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹਿੰਦਾ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ ਉਹ ਤਾਂ ਸੇ ਲੋਕਾਂ ਨੂੰ ਘੇਰੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੇ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸਿਆ ਕਿ ਕਿੱਦਾਂ ਪੰਥਾ ਗਿਆ ਉਹ ਲੋਕਾਂ ਨੂੰ ਸਮਝਾਵੇ ਕੀ ਕਾਲੀ ਦਲ ਦਾ ਜੰਦਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ ਅਹੀ ਕਾਲੀ ਦਲ ਜਿਹਦੇ ਚ ਕਦੀ ਜੈਦਰ ਦੁੱਧਮ ਸਿੰਘ ਨਾ ਗੋਗੇ ਜੈਦਰ ਮੋਹਨ ਸਿੰਘ ਤੜ ਜੈਦਰ ਬਰੇਮ ਸਿੰਘ ਲਾਲਪੁਰਾ ਜੈਦਰ ਜਗਤ ਸਿੰਘ ਸੇਖਵਾ ਜੈਦਰ ਮੇਜ ਸਿੰਘ ਗੁੱਬੋ ਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਣ ਦਾ ਗੱਲ ਬਗਵਾ ਲੱਗਿਓ ਕਰ ਸਾਨੂੰ ਕਿਹੜੇ ਰਾਹ ਲੱਗਿਓ ਬੰਦ ਨਹੀਂ ਬਾਂਗੇ ਸਿੰਘਾਂ ਸਾਦ ਅਸੀਂ ਸਿੱਖਾਂ ਦੇ ਬੱਚੇ ਪੰਜਾਬੀ ਹਾਂ ਅਸੀਂ ਬਿਲਕੁਲ ਨਹੀਂ ਡਰਨ ਵਾਲੇ ਨਾ ਡਰਾਂਗੇ ਤੱਕ ਪੰਜਾਬ ਦੀ ਸਿਆਸਤ ਨੂੰ ਇਸ ਸਵਾਏ ਨਹੀਂ ਤੈਅ ਦਵਾਂਗੇ ਇਸੇ ਕਰਕੇ ਮੈਂ ਮੰਨ ਕਰਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸਾ ਬਹੁਤ ਸੀਰੀਅਸ ਵਿਸਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਦੰਦ ਲੈਣਾ ਚਾਹੀਦਾ ਕਿ ਇਹ ਨਹੀਂ ਹੈ ਇਹ ਬਹੁਤ ਸੀਰੀਅਸ ਵਿਚਾਰ ਹੈ ਸਾਡੀ ਸਿਆਸਤ ਦੇ ਵਿੱਚ ਪੁੱਤ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕਾਲੀ ਦਾ ਲਾਲ ਕਿੱਦਾਂ ਦੇ ਲੋਕਾਂ ਦੇ ਅੰਦਰ ਸ਼ਬੀਰ ਨੇ ਮੈਂ ਤਾਂ ਕਾਲੀਆ ਨੂੰ ਖਾਉਂਗਾ ਤੇ ਯਾਰ ਤੁਸੀਂ ਆਪ ਸੋਚੋ ਜਿਹਦਾ ਮੋਹਨ ਸਿੰਘ ਦੀ ਧਰਤੀ ਸੀਗੀ ਤਨਖਨ ਹਰਕਾ ਜਿਹਦਾ ਪ੍ਰੇਮ ਸਿੰਘ ਲਾਹੌਰ ਦੀ ਤਕਰੀ ਸੀਗੀ ਜਿਹਦਾ ਗੁੰਦਮ ਸਿੰਘ ਦਾ ਬਹੁਤ ਨਾਕੋ ਗਿਆ ਉੱਥੇ ਸੀਗਾ ਜਿਹਦਾ ਮੱਜ ਸਿੰਘ ਉੱਭੋ ਕੇ ਕਿਹਾ ਕਰ ਬੱਡੇ ਲੀਡਰ ਸੀ ਜੀ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਿਆਓ ਯਾਰ ਕਿੰਨਾਂ ਨੂੰ ਟਿਕਟਾ ਦੇ ਦੇ ਤੈਨੂੰ ਟਿਕਟ ਕਹਿੰਦੇ ਕੀ ਆ ਕਹਿੰਦੇ ਜੀ ਬੜਾਵਾ ਵਧ ਗਿਆ ਸਤਾਈ ਹਾਲ ਵਧਾਂਗੇ ਉਹ ਭਿਓ ਮਾਨਸੋ ਤੁਹਾਨੂੰ ਦੇ ਤਰਜ਼ਾਰ ਦੇ ਵਿੱਚੋਂ ਬੰਦਾ ਵੀ ਲੱਭ ਟਿਕਟ ਦੇਣ ਵਾਲਾ ਤਾਂ ਵੀ ਤਰਜ਼ਾਰ ਦੇ ਵਿੱਚੋਂ ਕਹਿੰਦਾ ਟਿਕਟ ਨਹੀਂ ਲਈ ਕੋਈ ਮਜੀਠੇ ਦੇ ਭੰਗਾ ਦੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਚਤਾਵੇ ਕੰਟਰੈਕਟਰ ਦੇ ਰਿਸ਼ਤੇਦਾਰ ਨੇ ਤੇ ਮੈਂ ਇਹ ਤੁਹਾਡੇ ਲਈ ਮੱਲ ਛੜੀ ਮੰਗ ਕ ਵੀ ਚਾਹੁੰਦਾ ਕਿ ਦਬਾਵਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਤੇ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ વિદਵਾਦ ਨੂੰ ਰਮਨ ਸਿੰਘ ਸੰਧੂ ਨੂੰ ਸਿੱਧੀ ਘਾਲ ਕਰਕੇ ਥੱਟ ਕਰਦੇ ਆ ਕਿ ਤੁਸੀਂ ਸਮਝੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਹੋਰ ਬੰਦੇ ਸੁਖਬੀਰ ਦੱਸਾ ਖਬਰ ਬੰਦੇ ਸੀਗੇ ਸੁਖਬੀਰ ਜਵਾਬ ਦੇ ਪੰਜਾਬ ਚ ਕੋ ਗੱਤਸਾ ਦੀ ਪਾਰਟੀ ਦਾ ਪਵਾਨ ਆ ਕੇ ਅਜਾ ਥੋੜਾ ਬੋਲਾ ਬਜਾ ਪੱਲੀ ਦਾ ਲੋਦਾ ਪਵਾਨ ਹੈ ਕਿਹਦਾ ਪਵਾਨ ਆ ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਵੀ ਉੱਥੇ ਕਾਲੀਦਾਲ ਦਾ ਕੋ ਬੰਦਾ ਲੱਭਾ ਜੀ ਕਿਉਂ ਵੀ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥੋ ਗਲਕਾ ਸੀਗਾ ਕੋਈ ਬੰਦਾ ਨਹੀਂ ਮਿਲਦਾ ਤੁਹਾਨੂੰ ਤੁਸੀਂ ਮੈਂ ਸਰਕਾਰ ਤੋਂ ਮੰਗ ਕਰਨ ਵਾਸਤੇ ਤੁਹਾਡੇ ਵਾਂਗ ਪੂਰੀ ਦੁਨੀਆ ਨੂੰ ਕਹਣਾ ਕਿ ਸਾਰੇ ਮੀਡੀਆ ਗੱਲਾਂ ਚਨਾਇਓ ਅਲੀਅਰ ਤੋਂ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਉਹਨਾਂ ਦੀ ਪਾਰਟੀ ਦਾ ਨਿਰਵਾਜ ਦਿੱਤੇ ਛਲੇ ਦਿਨੀ ਤਾਂ ਤਾਂ ਆਦਨੇ ਬੈਟ ਇਲੈਕਸ਼ਨ ਹੋਈ ਆ ਉਹਦੇ ਬਾਅਦੇ ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਹੁਣੇ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ ਬਾਈ ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਮਿਤ ਸਿੰਘ ਸੰਧੂ ਕਰੀਬ 12000 VOTES ਦੇ ਨਾਲ ਜਿਹੜੀ ਹੈ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਹੁਣ ਕੋ ਪੂਰਾ ਅਕਾਲੀ ਦਲ ਨਹੀਂ ਹੈ ਉਦੇ ਪ੍ਰਧਾਨ ਜੀ ਸ਼ਗਵੀਰ ਸਿੰਘ ਬਾਦਲ ਜੀ ਬਹੁਤ ਬੱਦੇ ਲੋਕਾਂ ਨੂੰ ਬਲਕ ਸੁਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਲੱਛਣ ਹੈ ਇਹਨੇ ਜਿਹੜੀ ਨੈਟਿਵ ਚੀਜ਼ ਪੰਜਾਬ ਦੀ ਪੋਲਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਔਰ ਜਿਸ ਹਲਕੇ ਨੂੰ ਸੁਖਬੀਰ ਹੁਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕਾਲੀ ਹੋਵੇ ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਚ ਤਾਰਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜੋਗ ਉਬਿਤੰਤਾ ਜ਼ਿਲ੍ਹੇ ਦੇ ਨਿਸਕੇ ਉਹ ਵੀ ਮਜੀਠੇ ਹਲਕੇ ਚ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲੈ ਆ ਕੇ ਮੈਦਾਨ ਚ ਤਾਰਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕੜ ਦੇ ਟਿਕੜ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਪਾ ਰਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜਸਤੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜਸਤੰਗ ਨਾਲ ਗੈਸਪਿਲਵਾਦੀ ਵੱਤੋਂ ਕੀਤੀ ਸੁਖਬੀਰ ਨੇ ਜਸਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ